ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਛੋਟੀਆਂ-ਛੋਟੀਆਂ ਖੁਸ਼ੀਆਂ ਨਾਲ ਜੀਵਨ ਬਣਦਾ ਹੈ। ਬਿਲਕੁਲ ਜੀ, ਛੋਟੀਆਂ-ਛੋਟੀਆਂ ਖੁਸ਼ੀਆਂ ਨਾਲ ਹੀ ਤਾਂ ਇਹ ਜ਼ਿੰਦਗੀ ਬਣਦੀ ਹੈ, ਇਹ ਦਿਨ ਨਿਕਲਦਾ ਹੈ। ਤੇ ਖੁਸ਼ੀਆਂ ਹਰ ਕਿਸੇ ਲਈ ਇੱਕੋ ਜਿਹੀਆਂ ਥੋੜਾ ਨਹੀਂ ਲੈ, ਐ ਥੋੜਾ ਹੀ ਆ, ਕਿਸੇ ਲਈ ਕੋਈ ਖੁਸ਼ੀ ਤੇ ਕਿਸੇ ਲਈ ਕੋਈ ਖੁਸ਼ੀ। ਕਿਸੇ ਨੂੰ ਕਹਿ ਦੋ ਅੱਜ ਬੜੇ ਸੋਹਣੇ ਲੱਗਦੇ ਹੋ ਤੇ ਲੱਗਦਾ ਦਿਨ ਹੀ ਬਣ ਗਿਆ, ਤੇ ਕਿਸੇ ਨੂੰ ਕਹਿ ਦੋ ਲੈ ਤੁਸੀਂ ਤੇ ਪਤਲੇ ਹੋ ਗਏ, ਉਹਦੇ ਲਈ ਵੀ ਦਿਨ ਬਣ ਗਿਆ। ਤੇ ਕਿਸੇ ਨੂੰ ਕਹਿ ਦੋ ਜੋ ਸੋਚ ਰਹੇ ਸੀ ਉਹ ਤੁਹਾਡਾ ਪੂਰਾ ਹੋ ਚੁੱਕਾ ਹੈ, ਤਾਂ ਉਹਦੇ ਲਈ ਉਹ ਖੁਸ਼ੀ ਹੈ। ਤੇ ਅਸੀਂ ਉਹ ਸੁਣਨਾ ਚਾਹੁੰਦੇ ਹਾਂ ਜਿਸ ਮੁਤਾਬਕ ਸਾਨੂੰ ਖੁਸ਼ੀ ਮਿਲੇ। ਹਰ ਕਿਸੇ ਲਈ ਖੁਸ਼ੀ ਦਾ ਪੱਖ ਅਲੱਗ-ਅਲੱਗ ਮਾਇਨੇ ਰੱਖਦਾ ਹੈ। ਕਿਸੇ ਲਈ ਖੁਸ਼ੀ ਕੀ ਹੈ? ਕਿਸੇ ਲਈ ਖੁਸ਼ੀ ਹੈ ਨੌਕਰੀ ਲੱਭਦਾ ਪਿਆ ਹੈ, ਉਸਦੇ ਕੰਮ ਦਾ ਮਿਲ ਜਾਣਾ ਖੁਸ਼ੀ ਹੈ। ਕਿਸੇ ਵੀ ਚੀਜ਼ ਦੀ ਜ਼ਰੂਰਤ ਦਾ ਪੂਰਾ ਹੋ ਜਾਣਾ ਹੀ ਖੁਸ਼ੀ ਹੈ। ਜ਼ਰੂਰਤਾਂ ਦਾ ਪੂਰਾ ਹੋ ਜਾਣਾ ਖੁਸ਼ੀ ਹੈ। ਮਿਹਨਤ ਕੀਤੀ ਹੈ, ਉਸ ਦਾ ਫਲ ਮਿਲ ਜਾਣਾ ਖੁਸ਼ੀ ਹੈ। ਤਾਂ ਗੱਲ ਕੀ ਹੈ ਕਿ ਖੁਸ਼ੀ ਅਲੱਗ-ਅਲੱਗ ਤਰੀਕੇ ਨਾਲ ਅਲੱਗ-ਅਲੱਗ ਇਨਸਾਨ ਦੇ ਲਈ ਮਾਇਨੇ ਰੱਖਦੀ ਹੈ। ਮਾਂ ਲਈ ਖੁਸ਼ੀ ਕੀ ਹੈ? ਬੱਚਿਆਂ ਦਾ ਸੈੱਟ ਹੋ ਜਾਣਾ। ਬੱਚਿਆਂ ਲਈ ਖੁਸ਼ੀ ਕੀ ਹੈ? ਹਰ ਚੀਜ਼ ਜਿਸ ਜਿਸ ਦੇ ਲਈ ਉਹ ਮਿਹਨਤ ਕਰਦੇ ਆ, ਸਕਸੈਸ ਪਾਉਣਾ ਚਾਹੁੰਦੇ ਆ, ਉੱਥੇ ਪਹੁੰਚ ਜਾਣਾ, ਹਨਾ। ਪਰਿਵਾਰਿਕ ਖੁਸ਼ੀ ਕੀ ਹੈ? ਕਿ ਇਕਜੁੱਟਤਾ ਨਾਲ ਹੋ ਕੇ ਬਹਿਣਾ। ਇਨਸਾਨ ਦੀਆਂ ਖੁਸ਼ੀਆਂ ਦੇ ਮਾਇਨੇ ਅਲੱਗ-ਅਲੱਗ ਨੇ। ਅਸਲ 'ਚ ਮੇਨ ਮਾਇਨਾ ਜੋ ਇੱਕ ਹੈ ਖੁਸ਼ੀ ਦਾ, ਉਹ ਇਹ ਹੈ ਕਿ ਸਾਡੀ ਜ਼ਰੂਰਤ ਦਾ ਪੂਰਾ ਹੋ ਜਾਣਾ। ਜ਼ਰੂਰਤ ਕਿਸੇ ਨੂੰ ਪੈਸੇ ਦੀ ਹੈ, ਕਿਸੇ ਨੂੰ ਘਰ ਦੀ ਹੈ, ਕਿਸੇ ਨੂੰ ਔਲਾਦ ਦੀ ਹੈ, ਕਿਸੇ ਨੂੰ ਕੰਮਕਾਰ ਦੀ ਹੈ, ਕਿਸੇ ਨੂੰ ਵਿਆਹ ਦੀ ਹੈ, ਕਿਸੇ ਦਾ ਬਹੁਤ ਦੇਰ ਤੋਂ ਸਟਾਪ ਹੋਇਆ, ਰੁਕਿਆ ਹੋਇਆ ਪੈਸਾ ਜਾਂ ਕਿਸੇ ਚੀਜ਼ ਦਾ ਮਿਲਣ ਦੀ ਹੈ। ਮਤਲਬ ਕੀ ਹੈ ਕਿ ਕਿਸੇ ਚੀਜ਼ ਦਾ ਰੁਕਣਾ ਦੁੱਖ ਹੈ, ਚੱਲਣਾ, ਚੱਲਦੇ ਰਹਿਣਾ ਤੇ ਪ੍ਰਾਪਤੀ ਅਸਲ 'ਚ ਅਸੀਂ ਸਮਝਦੇ ਹਾਂ ਇਹ ਸੁੱਖ ਆ। ਇਹ ਸੁੱਖ ਆ। ਸੁੱਖ ਕੀ ਆ? ਸਾਡੇ ਮਨ ਦੀ ਤਸੱਲੀ ਸੁੱਖ ਹੈ, ਹੋਰ ਕੀ ਆ? ਯਾਨੀ ਕਿ ਸੁੱਖ ਉਹ ਨਹੀਂ ਹੈ, ਸੁੱਖ ਉਹ ਨਹੀਂ ਹੈ ਜੋ ਸਾਡੇ ਮਨ ਨੂੰ ਸ਼ਾਂਤੀ ਦਿੰਦਾ ਹੈ। ਸੁੱਖ ਉਹ ਹੈ ਜੋ ਸਾਡੀ ਲੋੜ ਨੂੰ ਪੂਰਾ ਕਰਦਾ ਹੈ। ਅਸੀਂ ਇਸ ਤਰ੍ਹਾਂ ਸੋਚਦੇ ਹਾਂ, ਪਰ ਅਸਲ 'ਚ ਦੇਖਿਆ ਜਾਵੇ ਜਿਨ੍ਹਾਂ ਦੀਆਂ ਲੋੜਾਂ ਬਿਨਾਂ ਬੋਲੇ ਪੂਰੀਆਂ ਹੋ ਜਾਂਦੀਆਂ ਨੇ, ਕੀ ਉਹ ਸੁਖੀ ਨੇ? ਪੁੱਛੋ, ਦੇਖੋ, ਅਸੀਂ ਕਈ ਵਾਰੀ ਕੀ ਕਰਦੇ ਹਾਂ, ਕਿਸੇ ਨੂੰ ਦੇਖਦੇ ਹਾਂ ਵਧੀਆ ਕੱਪੜੇ ਪਾਏ ਆ, ਅੱਛੀ ਗੱਡੀ 'ਚ ਬੈਠੇ ਆ, ਸਭ ਕੁਝ ਵਧੀਆ, ਧੀ ਨਾਲ ਧੀ ਹੈ, ਪੁੱਤ ਨਾਲ ਪੁੱਤ ਹੈ, ਪਰਿਵਾਰ ਹੈ, ਸਭ ਵਧੀਆ, ਇਹਨੂੰ ਕੀ ਪਰੇਸ਼ਾਨੀ ਹੈ, ਇਹ ਐਵੇਂ ਟੈਨਸ਼ਨ ਲੈ ਕੇ ਚਿੰਤਾ ਦੀ ਦਵਾਈ ਖਾਂਦੇ ਪਏ ਆ, ਇਹਨਾਂ ਨੂੰ ਤੇ ਪਰੇਸ਼ਾਨੀ ਹੋਣੀ ਨਹੀਂ ਚਾਹੀਦੀ, ਚੰਗਾ ਘਰ ਹੈ, ਚੰਗਾ ਬਾਹਰ ਹੈ, ਚੰਗੀਆਂ ਗੱਡੀਆਂ ਨੇ, ਚੰਗਾ ਉਹ ਹੈ। ਗੱਲ ਇਹ ਹੈ ਕਿ ਚੀਜ਼ਾਂ ਨੇ, ਇਹ ਲੋੜਾਂ ਨੇ, ਇਹ ਜ਼ਰੂਰਤਾਂ ਨੇ, ਇਹ ਖੁਸ਼ੀਆਂ ਥੋੜ੍ਹਾ ਹੀ ਨੇ। ਪਰ ਅਸੀਂ ਹਮੇਸ਼ਾ ਕਿਸੇ ਦੀ ਖੁਸ਼ੀ ਨੂੰ ਉਸਦੇ ਲੈਵਲ ਤੇ ਪੈਸੇ ਨਾਲ ਜੋੜਦੇ ਹਾਂ। ਪਰ ਦੇਖੋ, ਦੇਖੋ, ਤੇ ਕਹਿੰਦੇ ਆ ਸਿਆਣੇ, ਦੇਖਣਾ ਕੀ ਆ, ਹੁਣ ਤੁਹਾਨੂੰ ਦੱਸਦੀ ਆ, ਮੁੱਠੀ ਬੰਦ ਨਾ ਬੜੀ ਵਧੀਆ ਲੱਗਦੀ ਹੈ, ਜਦੋਂ ਖੁੱਲ੍ਹਦੀ ਹੈ ਨਾ ਪਤਾ ਤੇ ਉਦੋਂ ਲੱਗਦਾ ਕਿ ਕੀ ਸੀ, ਸੋਨਾ ਸੀ, ਰੇਤਾ ਸੀ ਕਿ ਖਾਲੀ ਸੀ। ਅਸਲ ਦੇ ਵਿੱਚ ਫੋਲੇ ਤੋਂ ਬਿਨਾਂ ਨਹੀਂ ਚੰਗਾ ਲੱਗਦਾ। ਕਹਿੰਦੇ ਕੋਈ ਦੁਖੀ ਸੀ, ਦੁਖੀ ਮਤਲਬ ਪਰੇਸ਼ਾਨ ਸੀ ਕਿਸੇ ਗੱਲ ਤੋਂ, ਤੇ ਚੁੱਪ ਕਰਕੇ ਬਹਿ ਗਿਆ। ਤੇ ਜਿਹੜਾ ਆਵੇ ਪੁੱਛੇ, ਉਹ ਭਾਈ ਕੀ ਹੋਇਆ? ਕਹਿੰਦਾ ਦੁਖੀ ਬੜਾ। ਕਹਿੰਦਾ ਅੱਛਾ ਕੀ ਦੁੱਖ ਆ? ਉਹਨੇ ਆਪਣਾ ਦੁੱਖ ਦੱਸਣਾ ਤੇ ਜਿਹੜਾ ਦੂਜਾ ਸੀ ਉਹਨੇ ਕਹਿਣਾ ਲੈ ਤੈਨੂੰ ਤੇ ਇੰਨਾ ਕੁ ਦੁੱਖ ਹੈ, ਤੂੰ ਮੇਰਾ ਸੁਣ। ਉਹਨੇ ਆਪਣਾ ਦੁੱਖ ਦੱਸਣਾ ਤੇ ਜਿਹੜਾ ਦੁਖੀ ਸੀ ਉਹਨੇ ਕਹਿਣਾ ਅੱਛਾ ਫਿਰ ਵੀ ਮੇਰਾ ਦੁਖੀ ਹਾਂ, ਫਿਰ ਵੀ ਮੈਂ ਦੁਖੀ ਹਾਂ, ਕਿਉਂਕਿ ਇਹ ਚੀਜ਼ ਇੱਦਾਂ ਕਿਉਂ ਹੈ? ਉਹ ਫਿਰ ਬੈਠ ਗਿਆ ਤੇ ਫਿਰ ਕੋਈ ਹੋਰ ਆਇਆ, ਉਹਨੇ ਕਿਹਾ ਬਾਈ ਕੀ ਹੋਇਆ? ਕਹਿੰਦਾ ਜੀ ਮੈਂ ਦੁਖੀ ਹਾਂ। ਕਹਿੰਦਾ ਕੀ ਦੁੱਖ ਹੈ? ਉਹਨੇ ਆਪਣਾ ਦੁੱਖ ਦੱਸਿਆ ਤੇ ਉਹਨੇ ਉਸ ਤੋਂ ਵੀ ਵੱਡਾ ਦੁੱਖ ਉਹਨੂੰ ਦੱਸ ਦਿੱਤਾ ਕਿ ਤੇਰਾ ਤੇ ਕੁਛ ਵੀ ਨਹੀਂ, ਇਹ ਤੇ ਦੁੱਖ ਦਾ ਹੱਲ ਫਿਰ ਵੀ ਤੈਨੂੰ ਕਿਤੇ ਨਾ ਕਿਤੇ ਜਾ ਕੇ ਮਿਲ ਜਾਣਾ, ਪਰੇਸ਼ਾਨ ਹੋ ਜਾਣਾ, ਪਰੇਸ਼ਾਨ ਹੋ ਰਿਹਾ ਤੈਨੇ ਠੀਕ ਹੋ ਜਾਣਾ ਜੋ ਤੂੰ ਹੁਣ ਪਰੇਸ਼ਾਨ ਹੈ, ਤੇ ਮੇਰਾ ਦੁੱਖ ਸੁਣ, ਆਪਣਾ ਸੁਣ। ਇੱਦਾਂ ਹੀ ਵਾਰੋ ਵਾਰ ਲੋਕ ਆਈ ਜਾਣ, ਆਪਣਾ ਦੁੱਖ ਸੁਣਾਈ ਜਾਣ, ਆਈ ਜਾਣ ਤੇ ਆਪਣਾ ਦੁੱਖ ਸੁਣਾਈ ਜਾਣ। ਤੇ ਮੁੜ ਕੇ ਉਹ ਚੁੰਨ ਆਪਣੀ ਝਾੜੀ ਚਾਦਰ ਜਿਹੀ ਤੇ ਤੁਰਦਾ ਬਣਿਆ। ਕਹਿੰਦਾ ਮੈਂ ਇਹ ਤੇ ਦੁਨੀਆ ਹੀ ਦੁਖੀ ਪਈ ਹੈ। ਉਹੀ ਗੱਲ ਕਿ ਨਾਨਕ ਦੁਖੀਆ ਸਭ ਸੰਸਾਰ। ਗੱਲ ਉਦੋਂ ਤੱਕ ਹੈ ਜਦੋਂ ਤੱਕ ਅਸੀਂ ਆਪਣਾ ਪਰਦਾ ਨਹੀਂ ਖੋਲ੍ਹਿਆ। ਤੁਹਾਨੂੰ ਉਦੋਂ ਹੀ ਪਤਾ ਲੱਗਦਾ ਏ, ਦੇਖਣ ਤੇ ਚੀਜ਼ਾਂ ਹੋਰ ਤੇ ਪਰਖਣ ਤੇ ਤੇ ਖੋਲ੍ਹਣ ਤੇ ਚੀਜ਼ਾਂ ਹੋਰ ਹੁੰਦੀਆਂ ਨੇ। ਇਸ ਕਰਕੇ ਸਿਰਫ ਤੇ ਸਿਰਫ ਆਪਣੇ ਸੈਲਫ ਤੇ ਆਪਣੇ ਆਪ, ਆਪਣੀਆਂ ਪਰੇਸ਼ਾਨੀਆਂ ਦੇ ਹੱਲ ਆਪ ਕਰੋ, ਕੋਈ ਵੱਡੀ ਗੱਲ ਨਹੀਂ ਹੈ। ਜੇ ਇਹ ਨਾ ਹੋਣ ਤੇ ਫਿਰ ਕੀ ਕਰਾਂਗੇ? ਮੰਨ ਲਓ ਸਾਰਾ ਕੁਝ ਆ ਗਿਆ, ਮੰਨ ਲਓ ਇੱਕ ਮਿੰਟ ਲਈ ਸੋਚ ਕੇ ਦੇਖੋ, ਲੈ ਸਵੇਰ ਨੂੰ ਕੁਝ ਕਰਨ ਜੋਗਾ ਹੀ ਨਹੀਂ ਹੈ, ਫਿਰ ਬੰਦਾ ਕੀ ਕਰੇਗਾ? ਇਹ ਜਿਹੜੀਆਂ ਛੋਟੀਆਂ-ਛੋਟੀਆਂ ਸਾਡੀਆਂ ਕੋਸ਼ਿਸ਼ਾਂ ਨੇ ਨਾ, ਰੋਜ਼ ਹੁੰਦੀਆਂ ਨੇ, ਜਿਹੜੇ ਛੋਟੇ ਛੋਟੀਆਂ ਜਿਹੀਆਂ ਪਰੇਸ਼ਾਨੀਆਂ ਨੇ ਜਿਨ੍ਹਾਂ ਦਾ ਹੱਲ ਅਸੀਂ ਪਰਿਵਾਰ 'ਚ ਬਹਿ ਕੇ ਕਰਦੇ ਹਾਂ, ਜੋ ਸਾਨੂੰ ਇੱਕ ਦੂਜੇ ਨਾਲ ਜੋੜ ਕੇ ਰੱਖਦੇ ਆ, ਇਹ ਅਸਲ 'ਚ ਇਹੀ ਨੇ ਪਰੇਸ਼ਾਨੀਆਂ ਨੇ। ਜਿਹਦੇ ਕੋਲ ਚਾਰ ਥੋੜ੍ਹੇ ਜਿਹੇ ਜ਼ਿਆਦਾ ਆ ਜਾਂਦੇ ਆ ਨਾ, ਚਾਰ 14, ਫਿਰ ਉਹ ਕਿਸੇ ਨਾਲ ਗੱਲ ਨਹੀਂ ਕਰਦਾ, ਫਿਰ ਉਹ ਕਿਸੇ ਨਾਲ ਗੱਲ ਨਹੀਂ ਕਰਦਾ। ਇੱਕ ਬੜੀ ਵਧੀਆ ਗੱਲ ਮੈਂ ਸੁਣੀ, ਕਹਿੰਦੇ ਇੱਕ ਵਾਰ ਨਾ ਚੂਹੇ ਸੀ ਥੋੜ੍ਹੇ ਜਿਹੇ, ਚੂਹੇ ਸੀ ਦੁਕਾਨ 'ਚ। ਮੈਂ ਸ਼ਾਇਦ ਪਹਿਲਾਂ ਵੀ ਦੱਸੀ ਹੋਵੇ ਤੁਹਾਨੂੰ, ਪਤਾ ਨਹੀਂ ਤੁਹਾਨੂੰ ਯਾਦ ਹੈ ਕਿ ਨਹੀਂ, ਪਰ ਮੇਰੇ ਦਿਮਾਗ 'ਚ ਆਈ ਦੁਬਾਰਾ ਤੋਂ, ਚੱਲ ਆਪਾਂ ਡਿਸਕਸ ਕਰ ਲੈਂਦੇ ਹਾਂ। ਕਹਿੰਦੇ ਥੋੜ੍ਹੇ ਚੂਹੇ ਸੀ ਤੇ ਇੱਕ ਚੂਹਾ ਸੁਨਿਆਰੇ ਦੀ ਦੁਕਾਨ ਤੇ ਚਲਾ ਗਿਆ ਤੇ ਉਹਨੇ ਇੱਕ ਡਾਇਮੰਡ ਨਿਗਲ ਲਿਆ। ਤੇ ਉਹ ਡਾਇਮੰਡ ਨਿਗਲ ਕੇ ਤੇ ਚੂਹਾ ਚਲਾ ਗਿਆ, ਮਤਲਬ ਜਿੱਥੇ ਉਹਨਾਂ ਦੀ ਬੈਠੇ ਸੀ ਸਾਰੇ ਜਣੇ, ਉੱਥੇ ਬਹਿ ਗਿਆ। ਉਹ ਚੂਹੇ ਨੂੰ ਲੱਭਦਾ ਲੱਭਦਾ ਵੀ ਡਾਇਮੰਡ ਗੁੰਮ ਹੋ ਗਿਆ, ਕਹਿੰਦੇ ਚੂਹਾ ਖਾ ਗਿਆ। ਕੈਮਰੇ ਕੁਮਰੇ 'ਚ ਦੇਖਿਆ ਹੋਣਾ ਭਾਈ ਜਦੋਂ ਵੀ। ਤੇ ਉਹ ਚੂਹਾ ਨਾ ਜਾ ਕੇ ਉੱਥੇ 10-12 ਚੂਹੇ ਬੈਠੇ ਆ ਇਕੱਠੇ, ਤੇ ਉਹ ਕਹਿੰਦਾ ਹੁਣ ਕਿਵੇਂ ਪਤਾ ਲੱਗੇ ਵੀ ਚੂਹੇ ਨੂੰ ਕਿਹੜੇ ਚੂਹੇ ਨੇ ਖਾਧਾ। ਉਹ ਕਿਸੇ ਨੂੰ ਪੁੱਛਣ ਚੱਲਿਆ, ਕਹਿੰਦਾ ਚੂਹੇ ਤੇ ਸਾਰੇ ਹੀ ਫੜੇ ਗਏ ਆ, ਸਾਰੇ ਫੜ ਲਏ ਆ ਚੂਹੇ ਮੈਂ ਉੱਥੋਂ ਵੀ ਜਿਨ੍ਹਾਂ ਨੇ ਡਾਇਮੰਡ ਖਾਧਾ ਦੁਕਾਨ ਤੇ ਆਉਂਦੇ ਸੀ ਕੜਿੱਕੀ ਲਾ ਕੇ, ਪਰ ਇਹ ਨਹੀਂ ਪਤਾ, ਮੈਂ ਕਹਿੰਦਾ ਕਾਹਨੂੰ ਇੰਨੇ ਮਾਰਨੇ ਆ ਵੀ ਇਹ ਕਿਹਦੇ ਪੇਟ 'ਚ ਆ। ਉਹ ਕਹਿੰਦਾ ਇਹ ਤਾਂ ਬੜੀ ਸੌਖੀ ਜਿਹੀ ਗੱਲ ਹੈ। ਕਹਿੰਦਾ ਕਿਵੇਂ ਪਤਾ ਲੱਗੂ? ਕਹਿੰਦਾ ਚੱਲ। ਉਹ ਗਿਆ ਤੇ ਉਹ ਕਹਿੰਦਾ ਵੀ ਆ ਜਾ ਤੈਨੂੰ ਦੱਸਾਂ। ਉਹ ਜਿਹਨੇ ਡਾਇਮੰਡ ਖਾਧਾ ਸੀ ਨਾ, ਉਹ ਇਕੱਲਾ ਹੀ ਅਲੱਗ ਇੱਕ ਪਾਸੇ ਬੈਠਾ ਤੇ ਬਾਕੀ ਸਾਰੇ ਜੁਟੀ ਬਣਾਏ ਬੈਠੇ। ਤੇ ਉਹ ਕਹਿੰਦਾ ਜੀ ਇਹ ਉਹ ਜਿਹੜਾ ਅਲੱਗ ਬੈਠਾ ਉਹਦੇ ਢਿੱਡ 'ਚ ਹੈਗਾ ਡਾਇਮੰਡ। ਉਹ ਕਹਿੰਦਾ ਵੀ ਇਹ ਤੈਨੂੰ ਕਿਵੇਂ ਪਤਾ ਲੱਗਿਆ? ਕਹਿੰਦਾ ਲੈ ਇਹਨੂੰ ਪਤਾ ਲੱਗ ਗਿਆ ਏ ਵੀ ਇਹ ਮੈਂ ਡਾਇਮੰਡ ਨਿਕਲ ਰਿਹਾ, ਇੱਕ ਚਮਕਦੀ ਚੀਜ਼ ਮੈਂ ਖਾਧੀ ਹੈ ਤੇ ਉਹਨੂੰ ਲੱਗਦਾ ਮੈਂ ਪਤਾ ਨਹੀਂ ਕੀ ਖਾ ਲਿਆ ਤੇ ਮੈਂ ਇਹਨਾਂ ਵਰਗਾ ਥੋੜ੍ਹਾ ਹੁਣ, ਮੈਂ ਤੇ ਹੁਣ ਹੋ ਗਿਆ ਅਲੱਗ, ਮੇਰੇ ਤੇ ਅੰਦਰ ਇੱਕ ਚਮਕਣੀ ਚੀਜ਼ ਤੇ ਜਿਹਨੇ ਮੈਨੂੰ ਬੜੀ ਸ਼ਕਤੀ ਤੇ ਪਾਵਰ ਦੇ ਦੇਣੀ ਹੈ। ਮਤਲਬ ਜਦੋਂ ਸਾਡੇ ਕੋਲ ਸੰਸਾਰਿਕ ਚੀਜ਼ਾਂ ਮਿਲ ਜਾਂਦੀਆਂ ਨੇ, ਸਾਨੂੰ ਲੱਗਦਾ ਸਾਡੇ 'ਚ ਪਾਵਰ ਤੇ ਸ਼ਕਤੀ ਵੱਧ ਗਈ ਹੈ ਤੇ ਫਿਰ ਉਸ ਨੂੰ ਲੱਗਦਾ ਹੈ ਕਿ ਮੇਰੇ ਵਰਗਾ ਕੋਈ ਵੀ ਨਹੀਂ ਹੈ। ਇਹ ਦੁਨੀਆਦਾਰੀ ਹੈ, ਪਰ ਅਸਲ ਦੇ ਵਿੱਚ ਛੋਟੀਆਂ-ਛੋਟੀਆਂ ਮੁਸੀਬਤਾਂ, ਪਰੇਸ਼ਾਨੀਆਂ ਆਪਾਂ ਨੂੰ ਪਰਿਵਾਰ ਦੀ ਤਰ੍ਹਾਂ ਇੱਕ ਦੂਜੇ ਨਾਲ ਜੋੜ ਕੇ ਰੱਖਦੀਆਂ ਨੇ। ਖੁਸ਼ ਰਿਹਾ ਕਰੋ, ਕੋਈ ਵੱਡੀ ਗੱਲ ਨਹੀਂ ਹੈ, ਸਭ ਠੀਕ ਹੈ, ਸਭ ਠੀਕ ਹੈ। ਹੈ ਨਾ ਮੁਸੀਬਤ, ਹੈ ਨਾ ਪਰੇਸ਼ਾਨੀ, ਲੱਭ ਲਾਂਗੇ ਹੱਲ, ਸਾਡੇ ਤੋਂ ਉੱਤੇ ਥੋੜ੍ਹਾ ਹੀ ਹੈ। ਬੜਾ ਵਧੀਆ ਤੁਸੀਂ ਕਮੈਂਟ ਕਰਦੇ ਹੋ ਤੇ ਬੜਾ ਵਧੀਆ ਲੱਗਦਾ ਮੈਨੂੰ। ਤੇ ਆਪਾਂ ਅੱਜ 23 ਅਗਸਤ ਸ਼ਨੀਚਰੀ ਮੱਸਿਆ ਅੱਜ ਬੜੀ ਸ਼ੁਭ ਮੰਨੀ ਜਾਂਦੀ ਹੈ। ਕਹਿੰਦੇ ਆ ਧਾਰਮਿਕ ਨਦੀਆਂ ਤੇ ਇਸ਼ਨਾਨ ਕਰਨਾ ਚਾਹੀਦਾ ਹੈ। 23 ਤਰੀਕ ਸ਼ਨੀਚਰਵਾਰ ਦਾ ਦਿਨ, ਮਘਾ ਨਕਸ਼ਤਰ, ਗੰਡਮੂਲ ਦਾ ਨਕਸ਼ਤਰ ਚੱਲ ਰਿਹਾ। ਸਿੰਘ ਰਾਸ਼ੀ 'ਚ ਚੰਦਰਮਾ, ਭਾਦੋਂ ਦੇ ਮਹੀਨੇ ਦੀ ਸ਼ਨੀਚਰੀ ਮੱਸਿਆ ਦਾ ਅੱਜ ਦਿਨ ਦਾ ਪੱਖ 11:37 ਤੱਕ, ਉਦੋਂ ਤੱਕ ਅਗਰ ਘਰ ਵਿੱਚ ਗੰਗਾ ਜਲ ਪਿਆ, ਘਰ ਵਿੱਚ ਕੋਈ ਧਾਰਮਿਕ ਸਥਾਨ ਦਾ ਜਲ ਪਿਆ ਤਾਂ ਪਾ ਕੇ ਇਸ਼ਨਾਨ ਤੁਸੀਂ ਕਰ ਸਕਦੇ ਹੋ। ਦੂਸਰੀ ਗੱਲ ਇਹ ਆ ਕਿ ਗ੍ਰਹਿਾਂ ਦੇ ਮੁਤਾਬਕ ਜੋ ਚੰਦਰਮਾ ਹੈ ਉਹ ਸੂਰਜ ਨਾਲ, ਸੂਰਜ ਚੰਦਰ ਤੇ ਕੇਤੂ ਦਾ ਯੋਗ ਬਣਿਆ ਹੋਇਆ 5 ਨੰਬਰ ਦੀ ਰਾਸ਼ੀ ਸਿੰਘ ਰਾਸ਼ੀ ਵਿੱਚ, ਤਾਂ ਹੀ ਮੱਸਿਆ ਹੈ, ਸਾਹਮਣੇ ਹੋਵੇ ਤਾਂ ਪੂਰਨਮਾਸ਼ੀ ਹੁੰਦੀ ਹੈ, ਤੁਹਾਨੂੰ ਪਤਾ ਹੈ। ਕੀ ਕਰਨਾ ਸ਼ਨੀਚਰੀ ਮੱਸਿਆ ਤੇ ਸਾਰੇ ਰਾਸ਼ੀਆਂ ਵਾਲਿਆਂ ਨੇ ਸੁਣੋ। ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਿੰਦੀ ਹਾਂ ਪਹਿਲਾਂ ਮੈਂ। ਅੱਜ ਸ਼ਨੀਵਾਰ ਵਾਲੇ ਦਿਨ 9 ਵਜੇ ਤੋਂ ਲੈ ਕੇ 10:30 ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਮਾਲਕ ਮੰਗਲ ਹੈ ਤੇ ਮੰਗਲ ਜੋ ਹੈ ਉਹ ਤੁਹਾਡੀ ਰਾਸ਼ੀ ਤੋਂ 6ਵੇਂ ਸਥਾਨ ਵਿੱਚ ਹੈ, ਤਾਂ ਇਸ ਕਰਕੇ ਮੇਸ਼ ਰਾਸ਼ੀ ਵਾਲਿਆਂ ਨੇ ਅੱਜ ਕਿਉਂਕਿ ਜੋ ਪੰਜਵੇਂ ਸਥਾਨ 'ਚ ਚੰਦਰ ਰਹੇਗਾ ਤਾਂ ਮਿਸ਼ਰੀ ਦਾ ਸੇਵਨ ਕਰਨਾ ਤੇ ਮਿਸ਼ਰੀ ਧਾਰਮਿਕ ਸਥਾਨ ਤੇ ਰੱਖਣਾ ਜਾਂ ਜਲ ਪ੍ਰਵਾਹ ਕਰਨਾ ਅੱਜ ਦੇ ਦਿਨ ਦਾ ਉਪਾਅ। ਪਾਣੀ 'ਚੋਂ ਲੰਘ ਰਹੇ ਹੋ ਤਾਂ ਜ਼ਰੂਰ ਕਰੋ ਤੇ ਬੱਚਿਆਂ ਨੂੰ ਵੀ ਤੁਸੀਂ ਮਿਸ਼ਰੀ ਵੰਡੋ। ਵੰਡੋ ਤਾਂ ਚਾਹੇ ਨਾ, ਵੈਸੇ ਵੰਡਣੀ ਨਹੀਂ, ਤੁਸੀਂ ਮਿਸ਼ਰੀ ਦਾ ਸੇਵਨ ਕਰਨਾ ਤੇ ਮਿਸ਼ਰੀ ਤੇ ਚੌਲ ਜਲ ਪ੍ਰਵਾਹ ਕਰਨਾ ਅੱਜ ਮੱਸਿਆ ਦਾ ਤੁਹਾਡਾ ਉਪਾਅ। ਮੰਗਲ ਦੀ ਸਥਿਤੀ ਦੇ ਮੁਤਾਬਕ ਵਿਰੋਧੀ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਣਗੇ, ਬਸ ਕਾਹਲਾਪਨ ਤੇਜ਼ੀ ਨਹੀਂ ਕਰਨੀ। ਟੌਰਸ ਬ੍ਰਿਖ ਰਾਸ਼ੀ, ਸਿਤਾਰੇ ਦੇਖਿਆ ਜਾਵੇ ਤਾਂ ਮਾਤਾ ਦੀ ਸਿਹਤ ਥੋੜ੍ਹੀ ਬਹੁਤੀ ਖਰਾਬ, ਬੀਪੀ ਦਾ ਵਧਣਾ, ਉਤਾਵਲਾਪਨ, ਬੇਚੈਨੀ ਥੋੜ੍ਹੀ ਜਿਹੀ ਉਹਨਾਂ ਦੀ ਸਿਹਤ ਨੂੰ ਚਿੰਤਾ ਲੈ ਕੇ ਤੁਹਾਨੂੰ ਵੀ ਥੋੜ੍ਹੀ ਜਿਹੀ ਰਹੇਗੀ। ਗੱਲ ਇਹ ਆ ਕਿ ਸ਼ੁੱਕਰ ਦੀ ਸਥਿਤੀ ਤੀਸਰੇ ਸਥਾਨ ਵਿੱਚ ਹੈ, ਤਾਂ ਇਸ ਕਰਕੇ ਚਿੱਟੀ ਬਰਫੀ ਦਾ ਸੇਵਨ ਕਰਨਾ ਤੁਹਾਡੇ ਲਈ ਅੱਜ ਸ਼ੁਭ ਤੇ ਚਿੱਟੀ ਬਰਫੀ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ ਸ਼ਨੀਚਰੀ ਮੱਸਿਆ ਤੇ ਤੁਸੀਂ ਉੱਥੇ ਰੱਖ ਸਕਦੇ ਹੋ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸੂਰਜ, ਚੰਦਰ ਤੇ ਕੇਤੂ ਦਾ ਗ੍ਰਹਿਣ ਯੋਗ ਤੀਸਰੇ ਸਥਾਨ ਵਿੱਚ ਹੈ। ਤਿੰਨ ਕੇਲੇ ਧਾਰਮਿਕ ਸਥਾਨ ਤੇ ਰੱਖੋ, ਤਿੰਨ ਬੱਚਿਆਂ ਨੂੰ ਕੇਲੇ ਵੀ ਦੇ ਸਕਦੇ ਹੋ ਤੁਸੀਂ। ਤੇ ਬੁੱਧ ਦੀ ਸ਼ੁੱਕਰ ਨਾਲ ਯੁਤੀ ਬਣੀ ਹੋਈ ਹੈ, ਜਿਸ ਕਰਕੇ ਅੱਜ ਮੱਸਿਆ ਤੇ ਤੁਸੀਂ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਕੇ ਵੀ ਇਸ਼ਨਾਨ ਕਰਨਾ ਸ਼ੁਭਤਾ ਦੇਵੇਗਾ। ਕੈਂਸਰ ਕਰਕ ਰਾਸ਼ੀ, ਸਿਤਾਰੇ ਚੰਗੇ ਆ, ਦੁੱਧ ਦੇ ਦੋ ਪੈਕਟ ਲਓ, ਲੰਗਰ 'ਚ ਦੇ ਦਿਓ। ਵਧੀਆ ਮੱਸਿਆ ਤੇ ਦੁੱਧ ਦਾ ਦਾਨ ਕਰਨਾ ਚੰਗਾ ਹੁੰਦਾ, ਕਿਉਂਕਿ ਚੰਦਰਮਾ ਤੇ ਅਸਮਾਨ 'ਚ ਹੈ ਨਹੀਂ। ਦੁੱਧ ਮਲ ਕੇ ਨਹਾਉਣਾ ਵੀ ਤੁਹਾਡੇ ਲਈ ਸ਼ੁਭਤਾ ਦੇਗਾ। ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਜ਼ਰੂਰ ਰੱਖੋ। ਲਿਓ ਸਿੰਘ ਰਾਸ਼ੀ, ਸਿੰਘ ਰਾਸ਼ੀ ਵਾਲਿਆਂ ਦੇ ਲਈ ਚੰਦਰ ਕੇਤੂ ਦਾ ਯੋਗ ਲਗਨ 'ਚ ਹੀ ਲੱਗਿਆ। ਲਗਨ 'ਚ ਮਤਲਬ ਕਿ ਦੇਖਿਆ ਜਾਵੇ ਤਾਂ ਚੰਦਰਮਾ ਬਿਰਾਜਮਾਨ ਹੈ ਸੂਰਜ ਤੇ ਕੇਤੂ ਨਾਲ ਯੋਗ ਬਣਾ ਕੇ ਲਗਨ ਵਿੱਚ ਬਿਰਾਜਮਾਨ। ਤਾਂ ਕੀ ਕਰਨਾ ਇੱਥੇ? ਚੰਦਰ ਨੇ ਥੋੜੀ ਸਿਹਤ ਖਰਾਬ ਕਰਨੀ ਹੈ, ਨਜ਼ਲਾ, ਜ਼ੁਕਾਮ, ਗਲੇ ਦੀ ਪ੍ਰੋਬਲਮ ਤੰਗ ਕਰ ਸਕਦੀ ਆ, ਜਿਸ ਕਰਕੇ ਤੁਹਾਨੂੰ ਲੱਗੇਗਾ ਕਿ ਸਿਹਤ ਦੀ ਐਨਰਜੀ ਪੂਰੀ ਤਰ੍ਹਾਂ ਸਾਥ ਨਹੀਂ ਦੇ ਰਹੀ, ਥੋੜਾ ਲੇਜ਼ੀਪਨ, ਥੋੜੀ ਸੁਸਤੀ ਵਗੈਰਾ ਰਹਿ ਸਕਦੀ ਆ। ਇਸ ਦੇ ਲਈ ਤੁਸੀਂ ਗੁੜ ਦਾ ਸੇਵਨ ਨਹੀਂ ਕਰਨਾ, ਪਰ ਅੱਜ ਮੱਸਿਆ ਤੇ ਗਾਂ ਨੂੰ ਗੁੜ ਖਿਲਾ ਸਕਦੇ ਹੋ। ਠੀਕ ਨਾਲ ਹੀ ਸਿਤਾਰਿਆਂ ਮੁਤਾਬਕ ਜੋ ਕੇਤੂ ਲਗਨ ਵਿੱਚ ਹੈ ਤਾਂ ਕੁੱਤੇ ਨੂੰ ਰੋਟੀ ਵੀ ਜ਼ਰੂਰ ਪਾ ਦਿਓ, ਮੱਸਿਆ ਦੇ ਪੱਖ ਦਾ ਜੋ ਹੈ ਤੁਹਾਨੂੰ ਫਲ ਮਿਲ ਜਾਏਗਾ। ਅਗਲੀ ਰਾਸ਼ੀ ਵਰਗੋ ਯਾਨੀ ਕੰਨਿਆ ਰਾਸ਼ੀ ਵਾਲੇ। ਕੰਨਿਆ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਆ, ਮੰਗਲ ਲਗਨ 'ਚ ਹੈ ਤੇ ਸਿਤਾਰਿਆਂ ਦੇ ਮੁਤਾਬਕ ਮੰਗਲ ਦੀ ਸਥਿਤੀ ਜੋ ਹੈ ਤੇ ਚੰਦਰ ਜੋ 12ਵੇਂ ਸਥਾਨ ਵਿੱਚ ਹੈ, ਤਾਂ 12 ਪਤਾਸੇ ਲੈ ਕੇ ਅੱਜ ਤੁਸੀਂ ਧਾਰਮਿਕ ਸਥਾਨ ਤੇ ਜਾ ਰਹੇ ਹੋ, ਮੱਥਾ ਟੇਕਣ ਜਾ ਰਹੇ ਹੋ, ਤਾਂ ਜ਼ਰੂਰ ਉਸ ਜਗ੍ਹਾ ਤੇ ਰੱਖੋ, ਨਹੀਂ ਤਾਂ ਬੱਚਿਆਂ ਨੂੰ ਵੀ ਵੰਡ ਸਕਦੇ ਹੋ। ਰਸੋਈ 'ਚ ਬੈਠ ਕੇ ਖਾਣਾ ਖਾਣਾ ਜ਼ਰੂਰੀ ਹੈ ਤੇ ਬਜ਼ੁਰਗਾਂ ਨਾਲ ਬਹਿਸਬਾਜ਼ੀ ਅੱਜ ਨਹੀਂ ਕਰਨੀ। ਮਾਨਸਿਕ ਸਥਿਤੀ ਥੋੜੀ ਜਿਹੀ ਰਾਤ ਨੂੰ ਪਰੇਸ਼ਾਨ ਕਰ ਸਕਦਾ ਤੁਹਾਨੂੰ, ਡਿਪਰੈਸ਼ਨ ਜਾਂ ਥੋੜੀ ਜਿਹੀ ਨੀਂਦ ਦਾ ਨਾ ਆਉਣਾ ਥੋੜਾ ਪਰੇਸ਼ਾਨ ਕਰੇਗਾ, ਤਾਂ ਉਹਦੇ ਲਈ ਦੋ ਗਾਣੇ ਸੁਣ ਕੇ ਸੋਵੋ, ਠੀਕ ਹੋ ਜਾਏਗਾ। ਅਗਲੀ ਰਾਸ਼ੀ ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲਈ ਧਾਰਮਿਕ ਸੋਚ ਬਣੀ ਰਹੇਗੀ, ਧਾਰਮਿਕ ਕੀਰਤਨ ਸੁਣਨ ਵਿੱਚ ਮਨ ਲੱਗੇਗਾ, ਪਰ ਜ਼ਿਆਦਾ ਮੋਬਾਈਲ ਤੇ ਬੈਠਣਾ ਨੁਕਸਾਨ ਹੀ ਕਰਾਏਗਾ। ਨਕਸ਼ਤਰ ਗੰਢ ਮੂਲ ਦਾ, ਤਾਂ ਇਸ ਕਰਕੇ ਉਹ ਕੰਮ ਕਰੋ ਜੋ ਤੁਹਾਨੂੰ ਲੱਗਦਾ ਕਿ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ। ਕੰਮਾਂ ਕਾਰਾਂ ਨੂੰ ਡਿਲੇ ਕਰਨਾ ਨੁਕਸਾਨ ਘਰੇਲੂ ਵੀ ਕਰਾਏਗਾ ਤੇ ਪਰਿਵਾਰਕ ਵੀ ਕਰਾਏਗਾ। ਤਾਂ ਕੀ ਕਰਨਾ ਅੱਜ ਤੁਸੀਂ? ਮੱਸਿਆ ਦੇ ਦਿਨ ਗੰਗਾ ਜਲ ਪਾਣੀ ਚ ਪਾ ਕੇ ਇਸ਼ਨਾਨ ਕਰੋ ਤੇ ਨਾਲ ਸ਼ੁੱਕਰ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਵੀ ਪਾ ਦਿਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਨਕਸ਼ਤਰ ਹੈ ਅੱਜ, ਭਾਵੇਂ ਮਿੱਤਰ ਹੀ ਹੈ ਕੇਤੂ ਦਾ ਨਕਸ਼ਤਰ, ਪਰ ਜ਼ਿਆਦਾ ਬੋਲਣਾ, ਬਹਿਸਬਾਜ਼ੀ ਕਰਨਾ, ਲੜਨਾ ਨੁਕਸਾਨ ਕਰਾਏਗਾ। ਆਪਣੇ ਕੰਮ ਤਰਕੀਬ ਬਣਾ ਕੇ ਕੀਤੇ ਜਾਣ ਤਾਂ ਜ਼ਿਆਦਾ ਵਧੀਆ। ਪੜ੍ਹਾਈ 'ਚ ਪੂਰੀ ਤਰ੍ਹਾਂ ਮਨ ਲੱਗੇਗਾ। 10ਵੇਂ ਸਥਾਨ ਤੇ ਚੰਦਰ ਹੈ, ਖਿਜੋ ਘੱਟ, ਗੁੱਸਾ ਘੱਟ ਕਰੋ ਤੇ ਕੇਤੂ ਨੂੰ ਸ਼ੁਭ ਕਰਨ ਦੇ ਲਈ ਕੁੱਤਿਆਂ ਨੂੰ ਬਾਹਰ ਖਾਣਾ ਪਾ ਦਿਓ ਜਾਂ ਕਿਤੇ ਵੀ ਕੁਝ ਵੀ ਪਾ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਥੋੜੀ ਸਿਹਤ ਸੰਬੰਧੀ ਸਿਤਾਰੇ ਹਜੇ ਢਿੱਲੇ ਹੀ ਆ, ਪੂਰੀ ਤਰ੍ਹਾਂ ਨਾਲ ਫਾਇਦਾ, ਪੂਰੀ ਸਿਹਤ ਚੰਗੀ ਤਰ੍ਹਾਂ ਨਹੀਂ ਹੋਣ ਵਾਲੀ। ਦਿਮਾਗੀ ਟੈਨਸ਼ਨ ਤੇ ਕੰਮ ਵੀ ਥੋੜੇ ਜਿਹੇ ਡਿਲੇ ਹੋ ਕੇ ਹੋ ਰਹੇ ਨੇ ਧਨੂ ਰਾਸ਼ੀ ਵਾਲਿਆਂ ਦੇ, ਪਰ ਚੰਦਰ ਦਾ ਕੇਤੂ ਤੇ ਸੂਰਜ ਨਾਲ 9ਵੇਂ ਸਥਾਨ 'ਚ ਬੈਠਣਾ, ਧਾਰਮਿਕ ਸਥਾਨ ਤੇ ਜਾਣਾ, ਨੌ ਘੁੱਟ ਪਾਣੀ ਪੀਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਮੱਸਿਆ ਤੇ ਕਿਸੇ ਮਜ਼ਦੂਰ ਨੂੰ ਅੱਜ ਖਾਣਾ ਖਿਲਾਉਣ ਦਾ ਸਮਝੋ ਉਪਾਅ ਤੁਹਾਡੇ ਲਈ ਕਾਰਗਰ ਸਾਬਤ ਅੱਛਾ ਹੋਵੇਗਾ, ਐਨਰਜੀ ਸ਼ੁਭ ਕਰੇਗਾ। ਕੈਪਰੀਕੌਨ ਮਕਰ ਰਾਸ਼ੀ। ਇੱਕ ਤੇ ਚੰਦਰ ਸੱਤਵੇਂ ਖਾਨੇ ਦਾ ਮਾਲਕ, ਦੂਸਰਾ ਅੱਠਵੇਂ ਸਥਾਨ ਵਿੱਚ ਬੈਠ ਗਿਆ, ਉਹ ਵੀ ਕੇਤੂ ਨਾਲ। ਪਰੇਸ਼ਾਨੀਆਂ ਦਿਮਾਗੀ ਤੇ ਮਾਨਸਿਕ ਤੌਰ ਤੇ ਕਿਸੇ ਨਾ ਕਿਸੇ ਰਿਸ਼ਤੇ ਨੂੰ, ਕਿਸੇ ਰੁਕੇ ਹੋਏ ਕੰਮ ਨੂੰ ਲੈ ਕੇ ਵੱਧ ਸਕਦੀਆਂ ਨੇ। ਸ਼ਨੀ ਦੀ ਐਨਰਜੀ ਨੂੰ ਸ਼ੁਭ ਕਰੋ, ਕਾਲੀ ਦਾਲ ਲੈ ਕੇ ਲੰਗਰ 'ਚ ਦਿਓ ਤੇ ਮੱਥੇ ਤੇ ਸਵੇਰ ਤੋਂ ਦੁੱਧ ਲਾ ਲਓ, ਬਹੁਤ ਵਧੀਆ। ਯਾਤਰਾ ਜ਼ਰੂਰੀ ਨਾ ਤਾਂ ਟਾਲੋ, ਜੇ ਜ਼ਰੂਰੀ ਹੈ ਤਾਂ ਟਾਲ ਦਿਓ, ਜੇ ਜ਼ਰੂਰੀ ਨਹੀਂ ਹੈ, ਜੇ ਜ਼ਰੂਰੀ ਹੈ ਤਾਂ ਕਰੋ, ਨਹੀਂ ਤਾਂ ਟਾਲ ਹੀ ਦਿਓ ਚੰਗਾ, ਠੀਕ ਹੈ। ਚੰਦਰ ਨੂੰ ਸ਼ੁਭ ਕਰਨ ਦੇ ਲਈ ਕੀ ਕਰਨਾ ਹੈ ਤੁਸੀਂ?
ਜ਼ਿਆਦਾ ਉਦਾਸੀ ਪਰੇਸ਼ਾਨੀ ਹੋਵੇ ਤਾਂ ਥੋੜਾ ਮੈਡੀਟੇਸ਼ਨ ਕਰੋ ਤੇ ਥੋੜਾ ਹਲਕਾ ਮਿਊਜ਼ਿਕ ਸੁਣੋ। ਅਕਿਊਰਸ ਕੁੰਭ ਰਾਸ਼ੀ, ਕਾਫੀ ਇਮੋਸ਼ਨਲ ਤੁਸੀਂ ਰਿਸ਼ਤਿਆਂ ਨੂੰ ਲੈ ਕੇ, ਪ੍ਰੇਮ ਸੰਬੰਧਾਂ ਵਿੱਚ ਛੋਟੀ-ਮੋਟੀ ਨੋਕ-ਝੋਕ ਪਰੇਸ਼ਾਨੀ ਵਧਾ ਸਕਦੀ ਆ। ਉਦਾਸ ਨਹੀਂ ਹੋਣਾ, ਹਰ ਚੀਜ਼ ਤਰਕ ਤੇ ਲੌਜਿਕ ਨਾਲ ਕਰਨ ਤੇ ਹੀ ਗੱਲਬਾਤ ਦਾ ਸੁਝਾਅ, ਸੁਭਾਅ 'ਚ ਤਬਦੀਲੀ ਤੁਸੀਂ ਆਪਣੇ 'ਚ ਕਰਕੇ ਕਾਫੀ ਕੁਝ ਚੇਂਜ ਤੁਹਾਨੂੰ ਸ਼ੁਭਤਾ ਦੇਵੇਗੀ, ਲੈਸਨ ਵੀ ਦੇਵੇਗੀ, ਸਿੱਖਿਆ ਵੀ ਦੇਵੇਗੀ ਤੇ ਵਧੀਆ ਤੁਹਾਡੀ ਐਨਰਜੀ ਨੂੰ ਵੀ ਸ਼ੁਭ ਕਰੇਗੀ। ਰਾਹੂ ਲਗਨ 'ਚ ਹੈ, ਚਾਂਦੀ ਕੋਲ ਰੱਖੋ ਤੇ ਕਿਸੇ ਵੀ ਧਾਰਮਿਕ ਸਥਾਨ ਤੇ ਹਰੀਆਂ ਸਬਜ਼ੀਆਂ ਲੰਗਰ 'ਚ ਦੇ ਦਿਓ। ਪਾਈਸਿਸ ਯਾਨੀ ਮੀਨ ਰਾਸ਼ੀ, ਸ਼ੁਭ ਬੋਲਣਾ, ਚੰਗਾ ਬੋਲਣਾ ਅੱਜ ਤੁਹਾਡੇ ਲਈ ਵਧੀਆ ਰਹੇਗਾ। ਕਿਸੇ ਪੁਰਾਣੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ ਮਨ ਵਿੱਚ ਫਿਰ ਤੋਂ ਜਾਗ ਸਕਦੀ ਆ ਤੇ ਥੋੜੇ ਛੋਟੇ-ਮੋਟੇ ਜਿਹੇ ਦੇਸੀ ਨੁਸਖੇ ਜੋ ਤੁਸੀਂ ਵਰਤ ਸਕਦੇ ਹੋ, ਵਰਤੋ ਤੇ ਸਿਹਤ ਨੂੰ ਠੀਕ ਕਰਨ ਲਈ ਸੈਰ ਜ਼ਰੂਰ ਕਰੋ। ਚੰਦਰ ਤੁਹਾਡੇ ਛੇਵੇਂ ਸਥਾਨ ਵਿੱਚ ਹੈ, ਲੱਤਾਂ ਪੈਰਾਂ 'ਚ, ਗਿੱਟਿਆਂ 'ਚ ਦਰਦ ਥੋੜਾ ਬਹੁਤਾ ਜਿਹਾ ਰਹਿ ਸਕਦਾ ਹੈ। ਤਾਂ ਕੀ ਕਰਨਾ ਜੀ? ਅਲੱਗ-ਅਲੱਗ ਤਰ੍ਹਾਂ ਦੇ ਫਲ ਲੈ ਕੇ ਧਾਰਮਿਕ ਸਥਾਨ ਤੇ ਰੱਖ ਦਿਓ ਜਾਂ ਛੋਟੇ ਬੱਚਿਆਂ ਨੂੰ ਦੇ ਦਿਓ, ਅੱਛਾ ਹੋ ਜਾਏਗਾ। ਚੰਗੀ ਗੱਲ ਇਹ ਆ ਕਿ ਕੰਮਾਂ ਕਾਰਾਂ ਦੇ ਲਈ ਕਿਸੇ ਨਾਲ ਵੀ ਤਬਦੀਲੀ ਲਈ ਖਾਸ ਤੌਰ ਤੇ ਕਿਸੇ ਤੇ ਭਰੋਸਾ ਕਰਨਾ ਥੋੜਾ ਨੁਕਸਾਨ ਵੀ ਕਰਾਏਗਾ, ਤਾਂ ਤਰਕ ਤੇ ਲੌਜਿਕ ਨਾਲ ਚੱਲੋਗੇ ਤਾਂ ਜ਼ਿਆਦਾ ਫਾਇਦਾ ਰਹੇਗਾ। ਠੀਕ ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਸਿਤਾਰਿਆਂ ਨੂੰ ਆਪਾਂ ਕਿੱਦਾਂ ਸਹੀ ਕਰ ਸਕਦੇ ਹਾਂ ਸਿਤਾਰਿਆਂ ਮੁਤਾਬਕ ਚੱਲ ਕੇ। ਮੱਸਿਆ, ਸ਼ਨੀਚਰੀ ਮੱਸਿਆ ਕਹਿੰਦੇ ਆ ਚੰਗੀ ਮੰਨੀ ਹੋ ਜਾਂਦੀ ਹੈ। ਮੱਸਿਆ ਦਾ ਦਿਨ ਹੈ, ਵੈਸੇ ਤਾਂ ਮੱਸਿਆ ਦਾ ਪੱਖ 11:37 ਤੇ ਖਤਮ ਹੋ ਜਾਣਾ, ਫਿਰ ਵੀ ਤੁਸੀਂ ਸ਼ਨੀਚਰੀ ਮੱਸਿਆ ਤੇ ਕੀ ਕਰਨਾ ਹੈ? ਚੱਲਦੇ ਪਾਣੀ ਦੇ ਵਿੱਚ ਇੱਕ ਨਾਰੀਅਲ, ਥੋੜੀ ਜਿਹੀ ਪੀਲੀ ਦਾਲ ਜਲ ਪ੍ਰਵਾਹ ਕਰ ਸਕਦੇ ਹੋ। ਅਗਰ ਧਾਰਮਿਕ ਸਥਾਨ ਤੇ ਰੱਖਦੇ ਹੋ, ਉਹ ਵੀ ਵਧੀਆ। ਜ਼ਰੂਰੀ ਇਹ ਹੈ ਕਿ ਕਦੇ-ਕਦੇ ਵੈਸੇ ਸ਼ਨੀਚਰੀ ਮੱਸਿਆ ਤੇ ਕਿਉਂਕਿ ਚੰਦਰਮਾ ਦਿਖਾਈ ਨਹੀਂ ਦਿੰਦਾ, ਤਾਂ ਪਿੱਪਲ ਥੱਲੇ ਦੀਵਾ ਲਾਣਾ ਵੀ ਸ਼ੁਭਤਾ ਹੀ ਦਿੰਦਾ ਹੈ। ਤੇ ਦੂਸਰੀ ਗੱਲ, ਕਿਸੇ ਵੀ ਤਰ੍ਹਾਂ ਨਾਲ ਤੁਸੀਂ ਜਿਸ ਨੂੰ ਵੀ ਮੰਨਦੇ ਹੋ, ਥੋੜੀ ਦੇਰ ਲਈ ਉਸ ਨੂੰ ਮੈਡੀਟੇਸ਼ਨ ਕਰਕੇ ਅੰਦਰੂਨੀ ਪਾਵਰ ਨੂੰ ਵਧਾਉਣਾ, ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰਨਾ, ਮੱਸਿਆ ਦੇ ਟੈਂਪਰੇਰੀ ਜਾਂ ਕਹੀਏ ਕਿ ਪਰਮਾਨੈਂਟਲੀ ਉਪਾਅ ਨੇ, ਕਦੇ ਵੀ ਕਰ ਸਕਦੇ ਹੋ ਤੁਸੀਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।